ਸਰੋਤਿਓ, ਪੈ ਪੈਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. Amarjit Singh ਦੇ ਨਾਲ ਅਸੀਂ ਪਹੁੰਚੇ ਅੰਮ੍ਰਿਤਸਰ ਕੋਟ ਖਾਲਸਾ ਸਰਕਾਰੀ ਸਕੂਲ ਵਾਲੀ ਗਲੀ, ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਸਾਲਾਨਾ ਜੋੜ ਮੇਲੇ ਦੇ ਸਬੰਧ ਵਿੱਚ ਰਾਗੀ, ਢਾਡੀ, ਕੀਰਤਨ ਜਥੇ ਅਤੇ ਹੋਰ ਵੀ ਜਥੇ ਪਹੁੰਚੇ ਸਨ ਅਤੇ ਗੱਲਬਾਤ ਕਰਦੇ ਹਾਂ ਪ੍ਰਧਾਨ ਹਰਪਾਲ ਸਿੰਘ ਦੇ ਨਾਲ, ਜਿਹੜੀ ਕਿ ਸੇਵਾ ਨਿਭਾਈ ਜਾ ਰਹੀ ਹੈ ਇੱਥੇ। ਉਹ ਸੈਕਟਰੀ ਬਲਵਿੰਦਰ ਸਿੰਘ, ਖਜ਼ਾਨਚੀ ਨਿਰਵੈਲ ਸਿੰਘ, ਮੈਂਬਰ ਕੁਲਦੀਪ ਸਿੰਘ, ਵਰਿਆਮ ਸਿੰਘ, ਅਜੀਤ ਸਿੰਘ, ਕਰਮ ਸਿੰਘ, ਬਚਨ ਸਿੰਘ ਅਤੇ ਸੰਗਤਾਂ ਵੱਲੋਂ ਬੜੇ ਹੀ ਸਰਧਾ ਅਤੇ ਪਿਆਰ ਦੇ ਨਾਲ ਜਿਹੜੀ ਸੇਵਾ ਕੀਤੀ ਜਾ ਰਹੀ ਆ। ਤੇ ਦਿਖਾਉਂਦੇ ਹਾਂ ਤੁਹਾਨੂੰ ਕੁਝ ਤਸਵੀਰਾਂ ਤੇ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ ਗੁਰੂ ਸਾਹਿਬ ਜੀ ਦੇ।
ਕਿੱਥੇ
ਕਿਸੇ ਸ਼ੁਕਰ ਮਨਾਵਦਾ ਤੱਕਿਆ ਨਹੀਂ, ਕਿਸੇ ਸ਼ੁਕਰ ਮਨਾਵਦਾ ਤੱਕਿਆ ਨਹੀਂ, ਪਿਤਾ ਪੁੱਤ ਦੀ ਤੱਕ ਕੇ ਲਾਸ਼ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਕੀਤਾ ਇਸ਼ਕ ਅਨੋਖਾ ਤੂੰ ਜੱਗ ਨਾਲੋਂ, ਕਦੇ ਚਰਖੀਆਂ ਤੇ ਕਦੇ ਆਰਿਆਂ ਨਾਲ। ਉਹ ਬੜੀ ਰਹੀ ਬਾਣੀ ਚੱਲਦੀ ਰਹੀ, ਐਸਾ ਬਾਣੀ ਦੇ ਨਾਲ ਪ੍ਰੇਮ ਤੇਰਾ।
ਸੱਚੇ ਵਾਹਿਗੁਰੂ ਦੀ ਹੋਰ ਕਿਸੇ ਦੀ ਰੱਖਦਾ ਆਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਟੋਟੇ ਬੱਚਿਆਂ ਦੇ ਮਰਦਾਰ ਬਣ ਗਏ, ਤਾਂ ਵੀ ਸਤਿਗੁਰ ਤੋਂ ਜਰਾ ਨਾ ਡੋਲਿਆ ਤੂੰ। ਨਾਲ ਜੰਬੂਰੀਆਂ ਮੋਚੀਆਂ ਮਾਸ ਤੇਰਾ, ਤਾਂ ਵੀ ਸੀ ਨਾ ਮੁੱਖ ਚੋਂ ਬੋਲਿਆ ਤੂੰ।
ਸੀਸ ਤਲੀ ਤੇ ਰੱਖ ਕੇ ਕਰੇ ਪੂਰੀ, ਸੀਸ ਤਲੀ ਤੇ ਰੱਖ ਕੇ ਕਰੇ ਪੂਰੀ, ਤੇਰੇ ਵਾਂਗ ਨਾ ਕਰੇ ਅਰਦਾਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਖੰਡਾ ਲਿਸ਼ਕਿਆ ਤੇਰਾ ਮੈਦਾਨ ਅੰਦਰ, ਸੂਰਜ ਦੇਸ਼ ਨੇ ਫਿੱਕਾ ਸੀ ਪਾ ਦਿੱਤਾ। ਪਾਕ ਦੇਸ਼ ਦੇ ਗਲੋਂ ਗੁਲਾਮੀਆਂ ਦਾ ਸੰਗਲ ਕੱਢ ਕੇ ਜੇਠ ਨੇ ਲਾ ਦਿੱਤਾ।
ਹੱਸ ਹੱਸ ਹੀ ਸਾਰਾ ਕੁਝ ਵਾਰ ਦਿੱਤਾ, ਹੱਸ ਹੱਸ ਹੀ ਸਾਰਾ ਕੁਝ ਵਾਰ ਦਿੱਤਾ, ਰੱਖੀ ਕੋਲ ਬਚਾ ਕੇ ਰਾਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ।
ਤੇਰੇ ਨਾਮ ਤੋਂ ਜੇ ਅਫਗਾਨ ਡਰਦੇ, ਮਾਰਾ ਐ ਜਿਹਾ ਜਗਤ ਵਿੱਚ ਮਾਰਿਆ ਤੂੰ। ਪੈਰ ਪੈਰ ਤੇ ਖੂਨ ਨੂੰ ਡੋਲ ਗਏ ਤੇ ਕਾਇਮ ਸਦਾ ਸਰਦਾਰੀਆਂ ਤੂੰ।
ਰਾਹੇ ਲਿਖਦਾ ਸਦਾ ਕੁਰਬਾਨੀਆਂ ਨੂੰ, ਕੰਮ ਮਹਿਮੇ ਦੇ ਹੋਰ ਵੀ ਪਾਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ। ਪੰਥ ਖਾਲਸਾ ਤੇਰੇ ਇਤਿਹਾਸ ਵਰਗਾ, ਵਿੱਚ ਜੱਗ ਦੇ ਹੋਰ ਇਤਿਹਾਸ ਕੋਈ ਨਾ। ਬੋਲਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਕਰ ਗਏ ਹੋਵਾਂਗੇ। ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਸਵਿੰਦਰ ਸਿੰਘ ਜੀ ਕਾਨੂਪੁਰ ਕਾਲੇ ਵਾਲੇ, ਉਹਨਾਂ ਵੱਲੋਂ ਮਾਇਆ ਆਈ ਹੈ, ਹੋਰ ਸੰਗਤਾਂ ਵੱਲੋਂ ਬੇਅੰਤ ਮਾਇਆ ਆਈ ਹੈ। ਵਾਹਿਗੁਰੂ ਚੜ੍ਹਦੀਆਂ ਕਲਾ ਕਰੇ, ਖਜ਼ਾਨੇ ਭੰਡਾਰੇ ਭਰਪੂਰ ਕਰੇ। ਸੋ ਥੋੜੇ ਟਾਈਮ 'ਚ ਬਹੁਤੀਆਂ ਗਲਤੀਆਂ ਹੋ ਜਾਂਦੀਆਂ ਅਕਸਰ, ਅਣਜਾਣ ਬੱਚੇ ਸਮਝ ਕੇ ਮਾਫ ਕਰਿਓ। ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛਾਲ ਮਾਰ ਕੇ ਉੱਠਿਆ ਮਾਨਕ ਚੰਦ ਪਿਆਰਾ, ਸੇਵਾ ਕਰਨ ਦਾ ਸ਼ੌਂਕ ਸੀ ਦਿਲ ਵਧਿਆ ਭਾਰਾ, ਸੇਵਾ ਕਰਨ ਦਾ ਸ਼ੌਂਕ ਸੀ ਦਿਲ ਵਧਿਆ ਭਾਰਾ। ਅਜਬ ਨਜ਼ਾਰਾ। ਕਬੂ ਨਾ ਛਾਦੇ ਖੇ, ਹੱਥ ਜੋੜ ਕੇ ਮੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀ ਸਭ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਤੇ ਜੀ ਆਇਆਂ ਕਹਿੰਦੇ ਹਾਂ। ਜਥੇਦਾਰ ਬਾਬਾ ਹਰਪਾਲ ਸਿੰਘ, ਗੁਰਦੁਆਰਾ ਬਾਬਾ ਜੀਵਨ ਸਿੰਘ ਮੁੱਖ ਸੇਵਾਦਾਰ, ਸਾਰੀ ਸੰਗਤ ਨੂੰ ਜੀ ਆਇਆਂ ਕਹਿੰਦੇ ਆ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ, ਜੀ ਆਇਆਂ ਕਹਿੰਦੇ ਆ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਦਿਲੋਂ ਸਵਾਗਤ ਕਰਦੇ ਆ ਤੇ ਅੱਗੇ ਤੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹੋ ਬੇਨਤੀ ਕਰਦੇ ਆ, ਵੱਧ ਚੜ੍ਹ ਕੇ ਸੰਗਤਾਂ ਪਹੁੰਚਣ ਤੇ ਵੱਧ ਚੜ੍ਹ ਕੇ ਸਾਡਾ ਸਾਥ ਦੇਣ ਤੇ ਅੱਗੇ ਤੋਂ ਜਿਹੜਾ ਇਹ ਮੇਲਾ ਏ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਸ਼ਹੀਦ ਦਾ, ਇਹਨੂੰ ਵੱਧ ਚੜ੍ਹ ਕੇ ਬਹੁਤ ਵੱਡੇ ਉਪਰਾਲੇ ਤੇ ਮਨਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਬਲ ਸਿੰਘ ਗਿੰਦਾ, ਕੋਟ ਖਾਲਸਾ ਅੰਮ੍ਰਿਤਸਰ, ਬਾਬਾ ਜੀਵਨ ਸਿੰਘ ਦਾ ਜੋ ਨਗਰ ਦੇ ਵਿੱਚ ਗੁਰਦੁਆਰਾ ਹੈ, ਬਾਬਾ ਜੀਵਨ ਸਿੰਘ ਦਾ ਆਏ ਸਾਲ ਬਹੁਤ ਵੱਧ ਚੜ੍ਹ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਸੰਗਤਾਂ ਦਾ ਬਹੁਤ ਬਹੁਤ ਯੋਗਦਾਨ ਹੈ। ਜੋ ਪਿੰਡ ਦੇ ਸਮੂਹ ਸੰਗਤ, ਹਰਪਾਲ ਸਿੰਘ ਪ੍ਰਧਾਨ ਗੁਰਦੁਆਰੇ ਦੇ, ਸੁੱਚਾ ਸਿੰਘ ਮੀਤ ਪ੍ਰਧਾਨ, ਨਰਵੈਲ ਸਿੰਘ ਖਜ਼ਾਨਚੀ ਜੀ, ਹੋਰ ਸਾਡੇ ਜਿਹੜੇ ਨੇ ਮੁੱਖ ਸੇਵਾਦਾਰ ਨੇ ਜਿਹੜੇ ਇਸ ਟੀਮ ਦਾ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਕਾਬਲ ਸਿੰਘ ਮੈਂ ਚੇਅਰਮੈਨ ਆ। ਜੋ ਮੈਂ ਇਸ ਉਪਰਾਲੇ ਦੇ ਉੱਤੇ ਮੈਂ ਆਪਣੇ ਪ੍ਰਧਾਨ ਸਾਹਿਬ ਦਾ, ਆਪਣੇ ਸੇਵਾਦਾਰਾਂ ਦਾ, ਜਿਹੜੇ ਸਾਡੇ ਸਰਦਾਰ ਸੁੱਚਾ ਸਿੰਘ ਜੀ ਆ, ਇਹ ਸਾਡੇ ਇਹ ਵੀ ਪ੍ਰਧਾਨ ਨੇ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਬੜੇ ਉਪਰਾਲੇ ਦੇ ਨਾਲ ਇਹ ਜਿਹੜੀਆਂ ਸੰਗਤਾਂ ਨੇ, ਸਮੂਹ ਸੰਗਤਾਂ ਦੇ ਓਟ ਆਸਰੇ ਦੇ ਨਾਲ ਬਹੁਤ ਵੱਡੇ ਪੱਧਰ ਤੇ ਮੇਲਾ ਮਨਾਇਆ ਜਾਂਦਾ। ਸੰਗਤਾਂ ਵਾਸਤੇ ਪ੍ਰਬੰਧ ਕੀਤੇ ਗਏ ਨੇ, ਲੰਗਰ ਲਾਏ ਗਏ ਨੇ, ਲੰਗਰ ਆਣ ਕੇ ਸੰਗਤਾਂ ਛਕ ਰਹੀਆਂ ਨੇ। ਜੋ ਸੰਗਤਾਂ ਲੰਗਰ ਛਕਦੀਆਂ ਨੇ, ਆਨੰਦ ਮਾਣ ਰਹੀਆਂ ਨੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀਆਈਪੀ ਆਏ ਨੇ, ਡਾਕਟਰ ਰਾਜਕੁਮਾਰ ਵੇਰਕਾ ਜੀ ਇੱਥੇ ਪਹੁੰਚੇ ਸੀਗੇ, ਉਹ ਇੱਥੋਂ ਦੇ ਦਰਸ਼ਨ ਦਿਦਾਰੇ ਕਰਕੇ ਗਏ ਨੇ, ਉਹਨਾਂ ਦਾ ਵੀ ਅਸੀਂ ਸ਼ੁਕਰੀਆ ਕਰਦੇ ਹਾਂ।
ਬਾਬਾ ਬਾਬਾ ਮੇਜਰ ਸਿੰਘ ਜੀ।
ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਉਹ ਵੀ ਇੱਥੇ ਪਹੁੰਚੇ ਸੀਗੇ ਆਪਣੇ ਸਿੰਘਾਂ ਸਮੇਤ, ਜਥੇਦਾਰ ਜੀ ਤਰਨਾ ਦਲ ਜੀ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰੋਗਰਾਮ ਕਿੱਥੇ ਕਰਾਇਆ ਜਾ ਰਿਹਾ ਜੀ? ਕੋਟ ਖਾਲਸਾ।
ਪ੍ਰੋਗਰਾਮ ਕੋਟ ਖਾਲਸਾ ਅੰਮ੍ਰਿਤਸਰ ਗੁਰਦੁਆਰਾ ਬਾਬਾ ਜੀਵਨ ਸਿੰਘ ਦੇ ਵਿਖੇ ਮਨਾਇਆ ਜਾ ਰਿਹਾ ਜੀ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ?
ਸੰਗਤਾਂ ਨੂੰ ਅੱਜ ਦੇ ਦਿਨ ਦੇ ਵਿੱਚ ਅਸੀਂ ਇਹੋ ਮੈਸੇਜ ਦਿੰਦੇ ਹਾਂ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ, ਗੁਰਬਾਣੀ ਨਾਲ ਜੁੜੋ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀਆਂ ਮਨ ਨੂੰ ਕਾਮਨਾ ਪੂਰੀਆਂ ਕਰੇ, ਗੁਰਬਾਣੀ ਨਾਲ ਜੁੜਨ।
ਹਾਂਜੀ, ਹੁਣ ਵੇਖੋ, ਇੱਕਦਮ ਵੇਖ ਕੇ ਮੂੰਹ ਥੱਲੇ ਕਰ ਲਿਓ। ਭਾਜੀ, ਇੱਧਰ ਵੇਖਿਓ ਮਾੜਾ। ਹਾਂ, ਠੀਕ।
ਗੁਰੂ ਨਾਨਕ ਦੀ ਸਾਰੀ ਸੰਗਤ ਗੱਜ ਕੇ ਬੋਲੋ ਜੀ, ਸਤਨਾਮ ਸ੍ਰੀ।